ਫਰੀਦਕੋਟ 'ਚ ਕਰਮਜੀਤ ਅਨਮੋਲ ਨੂੰ ਟਿਕਟ ਮਿਲਣ ਤੋਂ ਪਹਿਲਾਂ congress ਦਾ ਇੱਕ ਬਹੁਤ ਵਧੀਆ ਲੀਡਰ ਸੀ ਉੱਥੇ, ਪਰਮਿੰਦਰ ਡਿੰਪਲ। ਪਰ ਜੇ ਉਹਨੂੰ ਟਿਕਟ ਦਿੰਦੀ ਪਾਰਟੀ ਪਹਿਲਾਂ, ਉੱਥੋਂ ਉਹੀ ਬੰਦਾ, ਸਰਵੇ ਵੀ ਹੈ, ਸੱਚਾਈ ਹੈ ਇਹ, ਸਰਵੇ ਹੈ, ਉੱਥੋਂ ਪਰਮਿੰਦਰ ਸਿੰਘ ਡਿੰਪਲ ਸੀਟ ਕੱਢਦਾ ਸੀ। ਪਰ ਉੱਥੋਂ ਭਗਵੰਤ ਸਿੰਘ ਮਾਨ ਦੇ ਨਿੱਜੀ ਆਪਦੇ ਦੋਸਤ, 8ਵੀਂ ਜਮਾਤ ਤੋਂ ਜਿਹੜੇ ਇਕੱਠੇ ਪੜ੍ਹੇ ਆ, ਕਰਮਜੀਤ ਅਨਮੋਲ ਸਾਹਿਬ, ਉਹਨਾਂ ਨੂੰ ਟਿਕਟ ਦਿੱਤੀ ਤੇ ਉਹਨਾਂ ਨੂੰ ਇਲੈਕਸ਼ਨ ਲਈ ਉੱਥੇ ਉਤਾਰ ਦਿੱਤਾ ਗਿਆ, ਕਿਉਂਕਿ ਉਹ ਐਸਸੀ ਸੀਟ ਹੈ ਤੇ ਕਰਮਜੀਤ ਸਿੰਘ ਅਨਮੋਲ ਨੂੰ ਉਤਾਰਿਆ। ਉੱਥੇ ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ ਦੇਖਣ ਨੂੰ ਮਿਲੀ, ਪਰ ਸਾਡੇ ਲੋਕਾਂ ਨੂੰ ਸਮਝ ਨਹੀਂ ਆਈ ਬਾਕੀ ਸੀਟਾਂ ਤੇ ਵੀ, ਵੀ ਅਸੀਂ ਕਹਿੰਦੇ ਅਸੀਂ ਝਾੜੂ ਵਾਲਾ ਬੰਦਾ ਖੜਾ, ਅਸੀਂ ਕਹਿੰਦੇ ਜਿੱਥੇ congress ਵਾਲਾ ਖੜਾ, ਅਸੀਂ ਝਾੜੂ ਨੂੰ ਨਹੀਂ ਵੋਟ ਪਾਉਣੀ, ਅਸੀਂ congress ਨੂੰ ਪਾਉਣੀ ਹੈ। ਪਰ ਝਾੜੂ ਤੇ congress INDIA ਦੇ ਝੰਡੇ ਥੱਲੇ ਇਕੱਠੇ ਹੋ ਕੇ ਇਕੱਠੇ ਇਲੈਕਸ਼ਨ ਲੜ ਰਹੇ ਆ।
ਬਿਲਕੁਲ, ਦੇਖਿਆ ਆਪਾਂ ਕੇਜਰੀਵਾਲ ਸਾਹਿਬ ਹੁਣ ਚੰਡੀਗੜ੍ਹ ਦੇ ਵਿੱਚ ਤਿਵਾਰੀ ਦੇ ਨਾਲ ਐਨ ਉਹਦੇ ਹੱਕ 'ਚ ਭਾਸ਼ਣ ਦੇ ਰਹੇ ਸੀ, ਪੰਜਾਬ ਆਏ ਤਾਂ congress ਨੂੰ ਗਾਲਾਂ ਕੱਢਣ ਲੱਗ ਪਏ।
ਭਗਵੰਤ ਸਿੰਘ ਮਾਨ ਨੇ ਸੋਨੀਆ ਗਾਂਧੀ ਜੀ ਨੂੰ ਸਦਾ ਮਾੜਾ ਕਿਹਾ, ਗਾਂਧੀ ਪਰਿਵਾਰ ਨੂੰ ਮਾੜਾ ਕਿਹਾ। ਦਿੱਲੀ ਰੈਲੀ ਹੋਈ ਹੈ ਤੇ ਇਹਨਾਂ ਨੇ ਧੰਨਵਾਦ ਕੀਤਾ ਹੈ ਤੇ ਇਹਨਾਂ ਨੇ ਕਿਹਾ ਵੀ ਇਸ ਪਰਿਵਾਰ ਦੀਆਂ ਬਹੁਤ ਕੁਰਬਾਨੀਆਂ ਹੈ ਤੇ ਮੈਂ ਤੁਹਾਡੇ ਤੋਂ ਬਹੁਤ ਕੁਝ ਸਬਕ ਲੈਣਾ। ਇਹ ਭਗਵੰਤ ਸਿੰਘ ਮਾਨ ਦੀ ਸਪੀਚ ਹੈ, ਭਗਵੰਤ ਸਿੰਘ ਮਾਨ ਨੇ ਸੋਨੀਆ ਗਾਂਧੀ ਨੂੰ ਕਹੀ ਹੈ ਇਹ ਗੱਲ। ਪਰ ਸਾਡੇ ਲੋਕ ਇਹਨਾਂ ਗੱਲਾਂ ਨੂੰ ਚਲੋ ਸੁਣਦੇ ਨਹੀਂ। ਕਹਾਣੀ ਹੈ ਵੀ ਕਰਮਜੀਤ ਅਨਮੋਲ ਨੂੰ ਜਦੋਂ ਉਤਾਰਿਆ, ਇੱਕ ਲਹਿਰ ਬਣੀ ਸੀ ਵੀ ਅਨਮੋਲ ਦੇ ਸਾਹਮਣੇ, ਕਿਉਂਕਿ congress ਨੇ ਦਿੱਤਾ ਸੀ ਮਾੜਾ ਚਿਹਰਾ। ਉਹ ਸਾਡੇ ਬੀਬੀ ਐ ਸਾਹੋ ਕਿ ਉਹਨਾਂ ਨੂੰ ਬਾਹਰੋਂ ਲਿਆਂਦਾ, ਮੌਕੇ ਤੇ ਪਤਾ ਸੀ ਵੀ ਇਹਨਾਂ ਨੂੰ ਵੋਟ ਪੈਣੀ ਨਹੀਂ, ਅਨਮੋਲ ਨੂੰ ਇੱਕ ਪਾਸੇ ਜਿਤਾ ਦਿਓ, 1.5 ਲੱਖ ਦੇ 1.75 ਲੱਖ ਤੇ ਉਸ ਬੰਦਾ ਉਹ ਜਿੱਤਦਾ ਸੀ, ਐਡੀ ਤਕੜੀ ਵੇਵ ਬਣੀ। ਪਰ ਉਦੋਂ ਬਾਅਦ ਚ ਜਿਹੜਾ ਫਰੀਦਕੋਟ ਹੈ ਲੋਕ ਸਭਾ, ਇਹ ਖਡੂਰ ਸਾਹਿਬ ਦੇ ਨਾਲ ਜਾ ਲੱਗਦਾ, ਸਾਈਡ ਤੋਂ ਪਿੱਛੋਂ ਨਾਲ ਜਾ ਲੱਗਦਾ, ਉਹ ਵੇਵ ਉੱਥੋਂ ਤੁਰੀ। ਤੇ ਬਾਕੀ ਧੰਨਵਾਦ ਆ ਸੋਸ਼ਲ ਮੀਡੀਆ ਵਾਲਿਆਂ ਦਾ, ਜਿਹੜੇ ਚਲਾਉਂਦੇ ਆ, ਕਮੈਂਟ ਕਰਦੇ ਆ, ਵੀਡੀਓ ਪਾਉਂਦੇ ਆ। ਇਹਨਾਂ ਨੌਜਵਾਨਾਂ ਨੇ ਉੱਥੋਂ ਲਹਿਰ ਸ਼ੁਰੂ ਕੀਤੀ ਤੇ ਇਹ ਲਹਿਰ ਆ ਗਈ ਫਰੀਦਕੋਟ। ਹੋਰ ਇਹ ਥੋੜਾ ਹੈਗਾ ਵੀ ਸਰਬਜੀਤ ਸਿੰਘ ਨੇ ਪਹਿਲਾਂ ਇਲੈਕਸ਼ਨ ਨਹੀਂ ਲੜੇ, ਇਹ ਥੋੜਾ ਹੈਗਾ ਵੀ ਸਰਬਜੀਤ ਸਿੰਘ ਦੇ ਪਰਿਵਾਰ ਨੇ ਨਹੀਂ ਇਲੈਕਸ਼ਨ ਲੜੇ, ਉਹਨੇ ਤਾਂ ਆਪ ਖੁਦ ਦੋ ਇਲੈਕਸ਼ਨ ਲੜੇ ਆ ਤੇ ਵਿਚਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। ਕਹਾਣੀ ਕੀ ਸੀ? ਅੰਮ੍ਰਿਤਪਾਲ ਵਾਲਾ ਫੈਕਟਰ ਚੱਲਿਆ ਉੱਥੇ, NSA ਦੀ ਗੱਲ ਦਾ, ਤੇ ਨੌਜਵਾਨਾਂ ਨੂੰ ਪਤਾ ਲੱਗਿਆ ਵੀ ਵਾਕਿਆ ਧੱਕਾ ਹੋਇਆ ਤੇ ਅਸੀਂ ਹੁਣ ਇਸ ਸੀਟ ਤੇ ਵੀ ਉਹਦਾ ਸਾਥ ਦੇਣਾ। ਤੇ ਉਹ ਦਿਨ ਤੋਂ ਲੈ ਕੇ ਅੰਮ੍ਰਿਤਪਾਲ ਦੇ ਤਰ੍ਹਾਂ ਇਹ ਵੀ ਸੁਪਰ ਫਾਸਟ ਜਿਹੜੀ ਹੈਗੀ ਆ ਵੇਵ ਬਣੀ ਆ, ਤੇ ਉੱਥੋਂ ਸਰਬਜੀਤ ਸਿੰਘ ਜਿੱਤ ਸਕਦੇ ਵੀ ਆ, ਜਿੱਤ ਸਕਦੇ ਆ, ਇਹ ਕੋਈ ਐਵੇਂ ਗੱਲ ਨਹੀਂ। ਠੀਕ ਹੈ, ਚਲੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ, ਉੱਥੋਂ ਸਰਬਜੀਤ ਸਿੰਘ ਜਿੱਤ ਸਕਦੇ ਆ। ਤੇ ਕਰਮਜੀਤ ਅਨਮੋਲ ਦੇ ਲਈ ਭਗਵੰਤ ਸਿੰਘ ਮਾਨ ਦਾ ਪੱਬਾਂ ਭਾਰ ਜ਼ੋਰ ਲੱਗਿਆ ਹੋਇਆ, ਕਿਉਂਕਿ ਉਹ ਇੱਕੋ ਸੀਟ ਹੈ ਜਿਹੜੀ ਭਗਵੰਤ ਸਿੰਘ ਮਾਨ ਨੇ ਮਰਜ਼ੀ ਨਾਲ ਦਿੱਤੀ ਹੈ ਵੀ ਕਰਮਜੀਤ ਸਿਆਂ ਵੀ ਤੂੰ ਲੜਨਾ, ਪਰਸਨਲੀ ਉੱਥੇ ਭਗਵੰਤ ਸਿੰਘ ਮਾਨ ਦਾ ਖੁਦ ਦਾ ਜ਼ੋਰ ਲੱਗਿਆ ਹੋਇਆ ਤੇ congress ਨੇ ਉੱਥੋਂ ਜਿੱਤਣੀ ਨਹੀਂ, ਉਹਨਾਂ ਟਿਕਟ ਹੀ ਜਾਣਬੁੱਝ ਕੇ ਦਿੱਤੀ ਹੈ ਇੱਕ ਖਾਲੀ ਕੈਂਡੀਡੇਟ ਨੂੰ।
ਬਿਲਕੁਲ, ਭਗਵੰਤ ਮਾਨ ਨੇ ਆਪਣੇ ਜਿਗਰੀ ਯਾਰ ਨੂੰ ਜਿਤਾਉਣ ਫਰੀਦਕੋਟ ਭੇਜਿਆ, ਆਊਟ ਆਫ ਸਿਲੇਬਸ ਆ ਗਿਆ ਸਰਬਜੀਤ ਖਾਲਸਾ ਕਹਿੰਦੇ।
ਬਿਲਕੁਲ। ਬਿਲਕੁਲ ਬਿਲਕੁਲ ਜੀ, ਕੋਈ ਸਮਝ ਨਹੀਂ ਨਾ ਆਈ ਇਸ ਚੀਜ਼ ਦੀ, ਕਿਉਂਕਿ ਮੈਂ ਤੁਹਾਨੂੰ ਇਹੀ ਕਿਹਾ ਵੀ ਉਹ ਸਾਡੇ ਕੋਲੇ ਬੰਦੇ ਵੀ ਸੀਗੇ, ਉਹ ਸ਼ਹੀਦੀਆਂ ਸਾਡੇ ਕੋਲੇ ਪਹਿਲਾਂ ਵੀ ਸੀਗੀਆਂ, ਪਰ ਸਾਨੂੰ ਦੱਸਣਾ ਨਹੀਂ ਆ ਰਿਹਾ ਸੀ। ਇਸ ਗੱਲ 'ਚ ਅੰਮ੍ਰਿਤਪਾਲ ਨੰਬਰ ਲੈ ਗਿਆ। ਉਹਨੇ ਆਪਦੇ ਆਪ ਨੂੰ ਸਹੀ ਮੌਕੇ ਤੇ, ਚਾਹੇ ਉਹਨੂੰ ਚੌਕਾ ਕਹਿ ਲਓ, ਚਾਹੇ ਛੱਕਾ ਕਹਿ ਲਓ ਤੇ ਚਾਹੇ ਉਹਦੀ ਸਮਝਦਾਰੀ ਕਹਿ ਲਓ, ਉਹਨੂੰ ਦੱਸਣਾ ਆ ਗਿਆ ਵੀ ਹਾਂ ਭਾਈ ਵੀ ਮੈਂ ਇਸ ਟਾਈਮ ਤੇ ਆ ਕੇ ਸਹੀ।
ਬਿਲਕੁਲ ਬਾਈ, ਸੋਸ਼ਲ ਮੀਡੀਆ ਆਪਾਂ ਦੇਖਦੇ ਹਾਂ, ਫਰੀਦਕੋਟ ਲੋਕ ਕਹਿੰਦੇ ਵੀ ਜਿੱਤ ਜਾਓਗੇ, ਪਰ ਅਸੀਂ ਉਹ ਹਲਕਾ ਘੁੰਮ ਕੇ ਆਏ, ਸਾਨੂੰ ਹਜੇ ਵੀ ਨੈਕ ਟੂ ਨੈਕ ਮੁਕਾਬਲਾ ਲੱਗ ਰਿਹਾ। ਸਾਨੂੰ ਲੱਗ ਰਿਹਾ ਵੀ ਕਰਮਜੀਤ ਅਨਮੋਲ ਦੀ ਸਾਇਲੈਂਟ ਵੋਟ ਬਹੁਤ ਹੈ, ਕਿਤੇ ਉਹੀ ਸੋਸ਼ਲ ਮੀਡੀਆ ਦੀ ਚੱਲੀ ਵੇਵ ਕਿਤੇ ਵੋਟਾਂ ਦੇ ਵਿੱਚ ਨਾ ਪੈਂਚਰ ਹੋ ਜੇ।
ਦੋ ਚੀਜ਼ਾਂ ਜੀ, ਪੰਜਾਬ ਦੇ ਲੋਕ ਨਾ ਜਦੋਂ ਆਹ ਟਰੋਲਿੰਗ ਕਰਦੇ ਆ ਸੋਸ਼ਲ ਮੀਡੀਆ ਤੇ, ਉਹ ਇੱਕ ਵਰਡ ਵਰਤਦੇ ਆ ਭੰਡ, ਸਮਝੇ ਗੱਲ? ਚਲੋ ਉਹ ਉਹਨਾਂ ਦਾ ਕਿੱਤਾ, ਮੈਂ ਨਹੀਂ ਇਹ ਕਹੂੰਗਾ, ਉਹਨਾਂ ਦਾ ਕਿੱਤਾ। ਉਹ ਵਰਤਦੇ ਆ, ਉਹ ਕਹਿੰਦੇ ਵੀ ਅਸੀਂ ਇੱਕ ਭੰਡ ਤੋਂ ਪਹਿਲਾਂ ਦੁਖੀ ਹੋ ਗਏ ਆ ਤੇ ਦੂਜਾ ਸਾਡੇ ਵਿੱਚ ਲਿਆ ਕੇ ਖੜਾ ਕਰਤਾ। ਦੂਜਾ ਨੰਬਰ ਫਰੀਦਕੋਟ ਉਹਦੀ ਰਿਹਾਇਸ਼ ਨਹੀਂ, ਮੁਕਤਸਰ ਉਹਦੀ ਰਿਹਾਇਸ਼ ਨਹੀਂ, ਕਿਸੇ ਹੋਰ ਮੋਗਾ ਉਹਦੀ ਰਿਹਾਇਸ਼ ਨਹੀਂ, ਰਹਿਣਾ ਬੰਦਾ ਚੰਡੀਗੜ੍ਹ ਨੇ, ਸ਼ੂਟਿੰਗ ਕਰਨੀ ਹੈ ਯੂਕੇ, USA ਤੇ ਜਾਂ ਕੈਨੇਡਾ। ਉਹ ਆਂਦੇ ਭਾਈ ਅਸੀਂ ਕੰਮ ਕਿਹਦੇ ਕੋਲੇ ਜਾਵਾਂਗੇ? ਕਰਮਜੀਤ ਅਨਮੋਲ ਕੋਲੇ ਕੰਮ ਜਾਵਾਂਗੇ, ਉਹ ਕਹੂਗਾ ਮੇਰੀ ਫਿਲਮ ਦੀ ਸ਼ੂਟਿੰਗ ਚੱਲੀ ਜਾਂਦੀ ਹੈ। ਤੇ ਲੋਕਾਂ ਨੂੰ ਲੀਡਰ ਉਹ ਚਾਹੀਦਾ ਜਿਹੜਾ ਘਰੇ ਬੈਠਾ ਹੋਵੇ, ਜਾ ਕੇ ਗੇਟ ਖੜਕਾਉਣ ਤੇ ਲੀਡਰ ਨੂੰ ਕਹਿਣ ਵੀ ਭਾਈ ਸਾਹਿਬ ਆਓ ਚੱਲੀਏ, ਲਾਓ ਫੋਨ ਕੰਮ ਕਰੀਏ। ਹੁਣ ਦੱਸੋ ਕਰਮਜੀਤ ਸਿੰਘ ਅਨਮੋਲ ਆ ਜਿਹੜਾ, ਇਹ ਲੋਕਾਂ ਦੇ ਕੰਮ ਕਰੂਗਾ ਕਿ ਸ਼ੂਟਿੰਗ ਕਰੂਗਾ? ਇਹ ਚੀਜ਼ ਉਹਨੇ ਹਜੇ ਤੱਕ ਲੋਕਾਂ ਨੂੰ ਦੱਸੀ ਹੋਈ ਨਹੀਂ ਤੇ ਲੋਕਾਂ ਨੂੰ ਪਤਾ ਭਾਈ ਇਹ ਇੱਕ ਐਕਟਰ ਹੈ। ਸੋ ਐਕਟਰਾਂ ਤੋਂ ਲੋਕ ਹੈਗੇ ਆ ਦੁਖੀ, ਚਾਹੇ ਸੰਨੀ ਦਿਓਲ ਹੋਵੇ, ਚਾਹੇ hans raj hans ਹੋਵੇ, ਚਾਹੇ ਹੋਰ ਬਾਕੀ ਲੀਡਰ। ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਲੋਕ ਅੱਜ ਕੱਲ੍ਹ ਨਾ ਨੌਜਵਾਨ ਬੜੇ, ਮੈਂ ਕਹਿੰਦਾ ਇਹ ਜਿਹੜਾ ਮੋਬਾਈਲ ਆਇਆ, ਕਿਤੇ ਨਾ ਕਿਤੇ ਇਹਨਾਂ ਦਾ ਨੁਕਸਾਨ ਆ, ਪਰ ਮੋਬਾਈਲਾਂ ਨੇ ਫਾਇਦਾ ਬਹੁਤ ਕੀਤਾ। ਜਿਹੜੇ ਨੌਜਵਾਨ ਸਮਝਦਾਰ ਆ, ਉਹਨਾਂ ਨੇ ਇਹ ਤੋਂ ਸਿੱਖ ਸਿੱਖ ਕੇ ਕੁਛ ਚੀਜ਼ਾਂ ਲਈ ਸਾਡਾ ਇਹ ਫਿਊਚਰ ਦਾ ਫਾਇਦਾ ਕਰਤਾ ਵੀ ਭਾਈ ਨਹੀਂ, ਇਹਨਾਂ ਨੂੰ ਪਾਸੇ ਕਰੋ।